ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪ੍ਰਕਾਸ਼ ਉਤਸਵ ਅਤੇ ਪੰਦਰਵੀਂ ਪੁਸਤਕ ਪ੍ਰਤੀਯੋਗਤਾ ਦਾ ਕਿਤਾਬ ਰਿਲੀਜ਼ ਸਮਾਰੋਹ ਹਰ ਸਾਲ ਦੀ ਤਰ੍ਹਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ punjab ਵੱਲੋਂ ਬੜੇ ਪਿਆਰ ਤੇ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਮਿਤੀ ਚੌਵੀ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਸਥਾਨ doctor Ambedkar School of Thought, Road Goraya ਵਿਖੇ ਬੜੀ ਧੂਮਧਾਮ ਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਮਨਾਇਆ ਜਾ ਰਿਹਾ ਹੈ। ਸੋ ਜਿੱਥੇ ਕਿ ਪੂਰੇ ਵਿਸ਼ਵ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪ੍ਰਕਾਸ਼ ਦਿਹਾੜਾ ਚੌਵੀ ਫਰਵਰੀ ਨੂੰ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਭਾਰਤ ਦੇ ਕੋਨੇ-ਕੋਨੇ ਤੇ ਮਨਾਇਆ ਗਿਆ ਔਰ ਸੰਗਤਾਂ ਮਨਾ ਰਹੀਆਂ ਨੇ। ਗੁਰੂ ਪਿਆਰੀ ਸਾਧ ਸੰਗਤ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਭਾਰਤ ਪ੍ਰਬੁੱਧ ਭਾਰਤ ਫਾਊਂਡੇਸ਼ਨ punjab ਵੱਲੋਂ ਜੋ ਕਿ ਵੱਡਾ ਉਪਰਾਲਾ ਕੀਤਾ ਆ, ਜਿਹੜੇ ਕਿ ਸਮਾਜ ਸੇਵੀ ਪੁਰਸ਼ ਨੇ, ਜਿਹੜੇ ਕਿ ਮਹਾਂਪੁਰਖਾਂ ਦੀਆਂ ਇਹ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇਹ ਜਿਹੜਾ ਪ੍ਰੋਗਰਾਮ ਆ ਚੌਵੀ ਮਾਰਚ ਨੂੰ ਦਿਨ ਐਤਵਾਰ ਨੂੰ ਮਨਾ ਰਹੇ ਨੇ। ਸੋ ਦਾਸ ਸੰਤ ਜਸਵਿੰਦਰਪਾਲ ਸੇਵਾਦਾਰ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਤੋਂ ਸਾਰੀਆਂ ਸੰਗਤਾਂ ਨੂੰ ਸਨਿਮਰ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਸਾਰੀਆਂ ਸੰਗਤਾਂ ਨੇ ਇਹ ਜੋ ਪ੍ਰੋਗਰਾਮ ਰੱਖਿਆ ਗਿਆ ਧੰਮ ਬੇਗਮਪੁਰਾ ਸੰਵਿਧਾਨ ਸੰਵਾਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਅਤੇ ਪੰਦਰਵੀਂ ਪੁਸਤਕ ਪ੍ਰਤੀਯੋਗਤਾ ਦਾ ਕਿਤਾਬ ਰਿਲੀਜ਼ ਸਮਾਰੋਹ, ਆਪਾਂ ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਮਿਤੀ ਚੌਵੀ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਵੱਧ ਤੋਂ ਵੱਧ ਪ- ਪਹੁੰਚ ਕਰਕੇ ਸਹਿਯੋਗ ਕਰਨਾ ਆ। ਮਹਾਂਪੁਰਸ਼ਾਂ ਦੇ, ਬੁੱਧੀਜੀਵੀ ਸ਼ਖਸੀਅਤਾਂ ਦੇ ਆਪਾਂ ਉੱਥੇ ਵਿਚਾਰ ਸਰਵਣ ਕਰਨੇ ਹਨ ਤੇ ਆਪਾਂ ਰੌਣਕਾਂ ਨੂੰ ਵਧਾਉਣਾ ਹੈ। ਸੋ ਦਾਸ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹੈ, ਕਿਰਪਾ ਕਰਕੇ ਸਾਰਿਆਂ ਨੇ ਚੌਵੀ ਮਾਰਚ ਨੂੰ ਸਥਾਨ doctor Ambedkar School of Thought, Dallewal Road, Goraya ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਮੂਹ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਸਾਡੇ ਜੋ ਕਿ ਇਹ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਡੇ ਨਿਰਮਲ ਗੁੜਾ ਜੀ, ਜਿਹੜੇ ਕਿ ਡੇਰਾ ਸੱਚਖੰਡ ਪੰਡਵਾ ਵਿਖੇ ਪਹੁੰਚੇ ਆ। ਸੋ ਦਾਸ ਨੂੰ ਅੱਜ ਦੀ ਇਹ ਬਾਈਕ ਦੀ ਸੇਵਾ ਜਿਹੜੀ ਆ, ਉਹ ਦਾਸ ਕੋਲੋਂ ਲਈ ਗਈ ਹੈ। ਸੋ ਦਾਸ ਸਾਰਿਆਂ ਨੂੰ ਬੇਨਤੀ ਕਰਦਾ, ਕਿਰਪਾ ਕਰਕੇ ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸਮੂਹ ਸੰਗਤਾਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।